ਇੱਕ ਸ਼ਖਸ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ, ਜੋ ਕਿ ਮੋਟਰਸਾਈਕਲ ਤੇ ਸਵਾਰ ਸੀ ਔਰ ਉਸ ਦੇ ਐਨਕਾਊਂਟਰ ਦੇ ਦੌਰਾਨ ਤੁਸੀਂ ਦੇਖ ਸਕਦੇ ਹੋ ਕਿ ਪਿਸਟਲ ਵੀ ਮਿਲਿਆ ਔਰ ਗੋਲੀਆਂ ਵੀ ਮਿਲੀਆਂ। ਦੱਸਿਆ ਜਾ ਰਿਹਾ ਹੈ ਕਿ ਇਸ ਸ਼ਖਸ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਔਰ ਜਵਾਬੀ ਕਾਰਵਾਈ ਦੇ ਵਿੱਚ ਇਸ ਦੇ ਗੋਡੇ ਦੇ ਉੱਤੇ ਜਿਹੜਾ ਕੀ ਹੈ ਇੱਕ ਗੋਲੀ ਲੱਗਦੀ ਹੈ। ਜਾਣਕਾਰੀ ਅ, ਜਿਹੜੀ ਹੈ ਉਹ ਪੁਲਿਸ ਅਫਸਰਾਂ ਤੋਂ ਹੀ ਲਾਂਗੇ।
ਆ ਜਾ ਅੱਗੇ ਸਾਰਾ ਨੂੰ
ਇਸ ਤੋਂ ਪਹਿਲਾਂ ਕਿ ਇਹ ਮਾਮਲਾ ਕੀ ਸੀਗਾ ਪੂਰਾ, ਪਰ ਦੱਸ ਦਈਏ ਕਿ ਸੀਆਈਏ ਸਟਾਫ ਫਾਜ਼ਿਲਕਾ ਅਤੇ ਜਲਾਲਾਬਾਦ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਇਹ ਐਨਕਾਊਂਟਰ ਕੀਤਾ ਗਿਆ, ਜਿਸ ਦੇ ਵਿੱਚ ਇੱਕ ਸ਼ਖਸ ਜਿਹੜਾ ਕਿ ਪੁਲਿਸ ਨੇ ਹਿਰਾਸਤ ਵਿੱਚ ਲਿਆ, ਜਿਸ ਦੇ ਗੋਡੇ ਤੇ ਗੋਲੀ ਲੱਗਦੀ ਹੈ।
ਆਵਾਜ਼ ਆਉਂਦੀ।
ਪੁਲਿਸ ਦੇ ਉੱਤੇ ਤਿੰਨ ਫਾਇਰ ਕੀਤੇ ਜਾਂਦੇ ਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਪੰਜ ਫਾਇਰ ਕੀਤੇ ਜਾਂਦੇ ਆ, ਜਿਸ ਤੋਂ ਬਾਅਦ ਇੱਕ ਗੋਲੀ ਉਹਨਾਂ ਦੇ ਗੋਡੇ ਤੇ ਉਸਦੇ ਲੱਗਦੀ ਹੈ ਤੇ ਉਹ ਗਿਰ ਜਾਂਦਾ, ਜਿਸ ਤੋਂ ਬਾਅਦ ਉਸ ਨੂੰ ਕਾਬੂ ਕਰ ਲਿਆ ਜਾਂਦਾ। ਕੀ ਹੈ ਪੂਰਾ ਮਾਮਲਾ, ਕੀ ਕਾਰਨ ਰਿਹਾ, ਕਿਸ ਕਾਰਨ ਜਿਹੜਾ ਹੈਗਾ ਇਹ ਐਨਕਾਊਂਟਰ ਅ, ਜਿਹੜਾ ਹੈਗਾ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ, ਇਹ ਸਾਰੀ ਜਾਣਕਾਰੀ ਜਿਹੜੀ ਹੈ ਇਹ ਪੁਲਿਸ ਅਧਿਕਾਰੀਆਂ ਤੋਂ ਹੀ ਲਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਸ਼ਖਸ ਜਿਹੜਾ ਹੈਗਾ ਉਸ ਨੂੰ ਪੁਲਿਸ ਨੇ ਕਾਬੂ ਕੀਤਾ, ਜਿਸ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਸੀ ਔਰ ਜਵਾਬੀ ਕਾਰਵਾਈ ਦੇ ਵਿੱਚ ਉਸ ਦੇ ਗੋਡੇ 'ਚ ਗੋਲੀ ਲੱਗਦੀ ਹੈ ਅਤੇ ਉਸ ਨੂੰ ਜਿਹੜਾ ਹੈਗਾ ਅ, ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਸਵੀਰਾਂ ਤੁਹਾਨੂੰ ਸਪੋਰਟ ਦੀਆਂ ਦਿਖਾ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਹੈਗੀਆਂ ਔਰ ਇਸ ਸਬੰਧ ਦੇ ਵਿੱਚ ਜਾਣਕਾਰੀ ਜਿਹੜੀ ਹੈ ਹਾਸਲ ਕਰਾਂਗੇ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਮੰਨਿਆ ਰੋਡ ਤੇ, ਜਿੱਥੇ ਕਿ ਪੰਜਾਬ ਪੁਲਿਸ ਵੱਲੋਂ।
ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਇੱਥੇ ਮੌਜੂਦ ਹੈਗੇ ਆ ਮੌਕੇ ਤੇ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਪੁਲਿਸ ਦੇ ਵੱਲੋਂ ਜੋ ਐਨਕਾਊਂਟਰ ਕੀਤਾ ਗਿਆ, ਕਿ ਆਖਿਰਕਾਰ ਇਹ ਸ਼ਖਸ ਜਿਹੜਾ ਹੈਗਾ ਇਹ ਕੌਣ ਸੀਗਾ ਔਰ ਇਸ ਦੇ ਵੱਲੋਂ ਅਹ, ਕੀ ਕਾਰਨ ਰਿਹਾ ਕਿ ਇਸ ਦਾ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ।
ਕੀਤੇ ਗਏ ਨੇ।
ਤਾਂ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਇੱਥੇ ਮੌਜੂਦ ਨੇ।
ਗੱਲਬਾਤ ਕਰਦੇ ਹਾਂ, ਡੀਐਸਪੀ ਜਲਾਲਾਬਾਦ ਸਾਡੇ ਨਾਲ ਨੇ। ਡੀਐਸਪੀ ਸਾਹਿਬ, ਇਹ ਕੀ ਅਹ, ਪੂਰਾ ਮਾਮਲਾ ਕੀ ਹੋਇਆ ਜੀ?
ਜੀ ਸਰ।
ਅ, ਸਾਨੂੰ ਅੱਜ ਦੁਪਹਿਰ ਵੇਲੇ ਇੱਕ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਵੱਲੋਂ ਲੱਲਾ ਬਸਤੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ ਕਿਸੇ ਵਿਅਕਤੀ ਨੂੰ ਮਾਰ ਦੇਣ ਦੀ ਨੀਅਤ ਨਾਲ। ਸੋ ਉਹਦੇ ਸੰਬੰਧ ਵਿੱਚ ਜਿਹੜਾ ਸਾਨੂੰ ਅਸੀਂ ਮੌਕੇ ਤੇ ਪੁੱਜ ਕੇ ਵੈਰੀਫਾਈ ਕੀਤਾ ਤਾਂ ਸਾਡੇ ਸਾਹਮਣੇ ਇਹ ਗੱਲ ਆਈ, ਬਿੰਦਰ ਸਿੰਘ ਪੁੱਤਰ ਮੰਗਤ ਸਿੰਘ ਹੈ, ਅਗਰਵਾਲ ਕਲੋਨੀ ਜਲਾਲਾਬਾਦ ਦਾ, ਜਿਹਦੇ ਨਾਲ ਇਹਦਾ ਲੜਾਈ ਝਗੜਾ ਸੀ ਔਰ ਉਹਦੇ ਅ, ਉੱਪਰ ਹੀ ਇਹਨੇ ਜਿਹੜਾ ਫਾਇਰ ਕੀਤਾ ਸੀ।
ਜੀ। ਹੂੰ ਇਹ ਕਿੱਥੋਂ ਦਾ ਰਹਿਣ ਵਾਲਾ ਜੀ ਇਹ ਸ਼ਖਸ?
ਆ ਜਿਹੜਾ ਇਹ ਸ਼ਖਸ ਇਹ ਹੈ ਬਾਦਲ ਕੇ ਉਤਾੜ ਦਾ ਜੀ।
ਹਾਂਜੀ, ਜਿੰਦਾ ਐਨਕਾਊਂਟਰ, ਬਾਦਲ ਕੇ ਉਤਰ।
ਹਾਂਜੀ ਹਾਂਜੀ, ਬਲਵਿੰਦਰ ਸਿੰਘ ਪੁੱਤਰ ਸਤਨਾਮ ਸਿੰਘ ਦਾ ਨਾਂ ਹੈ,
ਸਰ, ਇਹ ਇਕੱਲਾ ਸੀਗਾ?
ਹੂੰ
ਬਾਦਲ ਕੇ ਉਤਾੜ ਦਾ ਰਹਿਣ ਵਾਲਾ।
ਇਹ ਸਰ ਕੀ ਕਾਰਨ ਰਿਹਾ, ਇਹਦਾ ਐਨਕਾਊਂਟਰ ਕਿਉਂ ਕਰਨਾ ਪਿਆ ਪੁਲਿਸ ਨੂੰ?
ਅ, ਦੇਖੋ, ਇਹ ਜਦੋਂ ਉਧਰੋਂ ਗੋਲੀ ਚਲਾ ਕੇ ਉਹ ਅ, ਜਿਹੜਾ ਬਿੰਦਰ ਦੇ ਉੱਪਰ, ਇਹ ਉੱਥੋਂ ਫਰਾਰ ਹੋ ਗਿਆ ਆਪਣੀ ਬ- ਬਾਈਕ ਦੇ ਉੱਪਰ, ਇਹੀ ਬਾਈਕ ਦੇ ਉੱਤੇ ਜਿਹੜਾ ਭੱਜਿਆ ਸੀਗਾ।
ਹੂੰ ਜੀ ਜੀ।
ਸੋ ਉਹਦੇ ਸੰਬੰਧੀ ਸਾਨੂੰ ਜਿਹੜਾ ਜਾਣਕਾਰੀ ਮਿਲੀ ਸੀ, ਅ, ਉਹਦੇ ਸ- ਨਾਲ ਹੀ ਅਸੀਂ ਜਿਹੜਾ ਸੀਆਈਏ ਫਾਜ਼ਿਲਕਾ ਦੀ ਹੈਲਪ ਲਈ, ਅ, ਉਹ ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਮਿਲੀ ਵੀ ਇਧਰਲੇ ਮੰਨੇ ਵਾਲੇ ਰੋਡ ਤੇ ਜਿਹੜਾ ਇਹ ਫਿਰ ਰਿਹਾ। ਸੋ ਉਹਦੇ ਵਿੱਚ ਉਹਨਾਂ ਨੇ ਵੀ ਪਿੱਛਾ ਕੀਤਾ, ਮੈਂ ਵੀ ਇੱਧਰ ਅ, ਆ ਰਿਹਾ ਸੀਗਾ। ਜਦੋਂ ਅਸੀਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਇਹਨੇ ਆਪਣੀ ਡੱਬ ਵਿੱਚ ਜਿਹੜਾ ਪਿਸਟਲ ਕੱਢ ਕੇ ਸਿੱਧੇ ਫਾਇਰ ਕੀਤੇ ਪੁਲਿਸ ਤੇ, ਤਾਂ ਇਹ ਉਸ ਵਜ੍ਹਾ ਕਰਕੇ ਸਾਨੂੰ ਇਹਦਾ ਐਨਕਾਊਂਟਰ।
ਕਿੰਨੇ
ਸਰ, ਕੋਈ ਬਰਾਮਦ ਹੋਈ
ਸਰ, ਇਹ ਸੀ
ਫਾਇਰ ਕੀਤੇ ਗਏ ਇਹਦੇ
ਚੀਜ਼ ਇਹਦੇ
ਹੋਰ ਵੀ ਕੋਈ
ਵੱਲੋਂ?
ਕੋਲੋਂ?
ਮਾਮਲੇ ਦਰਜ ਨੇ ਜੀ?
ਨਹੀਂ, ਇਹਦੇ ਉੱਤੇ ਕਾਫੀ ਮਾਮਲੇ ਦਰਜ ਨੇ ਜੀ, ਐਨਡੀ ਦੇ ਮੁਕੱਦਮੇ ਦਰਜ ਨੇ, ਲੜਾਈ ਝਗੜੇ ਦੇ ਨੇ।
ਹੂੰ ਕਿੰਨ ਹੂੰ
ਕੁਝ ਦਿਨ ਪਹਿਲਾਂ ਕਿਸੇ ਵਿਅਕਤੀ ਦੇ ਘਰੇ ਵੜ ਕੇ ਇਹਨੇ ਕੁੱਟਮਾਰ ਕੀਤੀ। ਸੋ ਕਹਿਣ ਤੋਂ ਭਾਵ ਇਹ ਥੋੜਾ ਜਿਹਾ ਕ੍ਰਿਮੀਨਲ ਟਾਈਪ ਜਿਹੜਾ ਬੰਦਾ ਹੈਗਾ।
ਕ੍ਰਿਮੀਨਲ ਟਾਈਪ ਸੀਗਾ। ਸਰ, ਕਿੰਨੇ ਫਾਇਰ ਇਹਦੇ ਵੱਲੋਂ ਜਿਹੜੇ ਆ ਉਹ ਕੀਤੇ ਗਏ ਆ ਔਰ ਜਵਾਬੀ ਕਾਰਵਾਈ 'ਚ ਕਿੰਨੇ ਫਾਇਰ ਹੋਏ ਆ?
ਇਹਦੇ ਵੱਲੋਂ ਤਿੰਨ ਫਾਇਰ ਕੀਤੇ ਗਏ ਨੇ ਜੀ, ਤੇ ਪੁਲਿਸ ਵੱਲੋਂ ਵੀ ਕਰੀਬ ਪੰਜ ਛੇ ਰਾਉਂਡ ਜਿਹੜੇ ਫਾਇਰ ਕੀਤੇ
ਹੂੰ
ਸਰ, ਜਿਹੜੇ
ਗਏ।
ਹੂੰ
ਪਿਸਟਲ ਦੇ ਨਾਲ ਇਹਨੇ ਫਾਇਰ ਕੀਤੇ ਨੇ, ਕੋਈ ਲਾਇਸੈਂਸੀ ਸੀ ਕਿ ਜਾਂ ਨਜਾਇਜ਼ ਸੀ?
ਨਹੀਂ, ਉਹ ਦੇਖਾਂਗੇ, ਚੈੱਕ ਕਰਾਂਗੇ, ਹੁਣ ਸਾਡੀ ਅੱਗੇ ਪਾਰਟ ਆ ਸਾਡੀ ਇਨਵੈਸਟੀਗੇਸ਼ਨ।
ਕੋਈ ਹੋਰ ਹਥਿਆਰ ਵੀ ਸੀ ਕਿ ਜਾਂ
ਨਹੀਂ, ਹਾਲ ਦੀ ਘੜੀ ਇਹੀ ਮਿਲਿਆ ਇਹਦੇ ਕੋਲੋਂ, ਅੱਗੇ ਅਸੀਂ ਇਹਦਾ
ਬੜੀ ਜਾਂਦੀ
ਇਸ ਨੂੰ ਕਿਹੜੇ ਹਸਪਤਾਲ ਲੈ ਕੇ
ਜਾਣਕਾਰੀ ਕਰਾਂਗੇ।
ਜਿੱਥੇ ਪਿੱਛੇ ਗੋਲੀ ਚਲਾ ਕੇ ਆਇਆ ਸਰ, ਉੱਥੇ ਕੀ ਮਾਮਲਾ ਸੀ?
ਆਏ ਨੇ?
ਉੱਥੇ ਜੀ ਇਹਦੇ ਕਹਿਣ ਮੁਤਾਬਕ ਲੜਾਈ ਝਗੜਾ ਕੀਤਾ ਸੀ, ਇਹਨੂੰ ਗਾਲੀ ਗਲੋਚ ਕਰਦੇ ਸੀ ਉਹ, ਪਰ ਹਾਲੇ ਇਹ ਕਲੀਅਰ ਨਹੀਂ ਗਾ, ਉਹ ਹਜੇ ਜਾਣਕਾਰੀ ਲਵਾਂਗੇ ਅਸਲੀਅਤ ਕੀ ਆ ਜਿਹੜੇ ਬੰਦੇ ਨੇ ਮੁਕੱਦਮਾ ਦਰਜ
ਹੂੰ
ਸਰ, ਹੁਣ ਕਿੱਥੇ ਲੈ ਗਿਆ ਉਹਨੂੰ?
ਕਰਾਇਆ। ਸਿਵਲ ਹਸਪੀਟਲ ਜਲਾਲਾਬਾਦ ਇਲਾਜ ਲਈ ਦਾਖਲ ਕਰਾਇਆ, ਉਹਦੇ ਗੋਡੇ ਦੇ ਵਿੱਚ ਲੱਗੀ ਹੈ।
ਗੋਲੀ ਕਿੱਥੇ ਲੱਗੀ ਹੈ ਜੀ ਉਹਦੀ? ਜੀ, ਬੀਤੇ ਦਿਨੀ ਇੱਕ ਫਾਜ਼ਿਲਕਾ ਦੇ ਵਿੱਚ ਵੀ ਅਹ, ਜਿਹੜਾ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ, ਪੇਸ਼ੀ ਭੁਗਤ ਕੇ ਇੱਕ ਨੌਜਵਾਨ ਬਾਹਰ ਆ ਰਿਹਾ ਸੀ ਤੇ ਉਹਦੇ ਤੇ ਹਮਲਾ ਹੋਇਆ।
ਕਤਲ ਦਾ ਮਾਮਲਾ ਸਾਹਮਣੇ ਆਇਆ?
ਕਿਤੇ ਨਾ ਕਿਤੇ ਤਾਰ ਉਹ ਤਾਂ ਨਹੀਂ ਕਿਤੇ ਜੁੜਦੇ
ਹੋ ਸਕਦਾ ਜੀ ਉਹਨਾਂ ਨਾਲ ਇਨਵੋਲਵ ਹੋਵੇ, ਸੋ ਸਾਡੀ ਉਹ ਪੁੱਛਗਿੱਛ ਦਾ ਪਾਰਟ ਆ, ਜੇ ਉਹ ਚੀਜ਼ ਸਾਹਮਣੇ ਆਉਂਦੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ।
ਹੂੰ
ਜੀ?
ਹੂੰ
ਸਰ, ਕੋਈ ਬਰਾਮਦ ਹੋਰ ਚੀਜ਼ ਹੋਈ ਮੌਕੇ ਤੇ?
ਨਹੀਂ, ਹਾਲ ਦੀ ਘੜੀ ਕੋਈ ਨਹੀਂ ਬਰਾਮਦ ਹੋਈ ਜੀ, ਅਜੇ ਇਹਨੂੰ ਪੁੱਛਗਿੱਛ ਕਰਾਂਗੇ ਜੀ।
ਹੂੰ
ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਲਗਾਤਾਰ ਪੁਲਿਸ ਦੇ ਵੱਲੋਂ ਜਿਸ ਤਰ੍ਹਾਂ ਅ, ਜਵਾਬੀ ਕਾਰਵਾਈ, ਇਨਕਾਊਂਟਰ ਕੀਤਾ ਜਾ ਰਿਹਾ ਸਿੱਧਾ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਬਿਲਕੁਲ ਜੀ, ਸ਼ਰਾਰਤੀ ਅਨਸਰਾਂ ਨੂੰ ਇਹ ਚੇਤਾਵਨੀ ਆ, ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਮੈਂ ਇਹ ਬਿਲਕੁਲ ਸਿੱਧੀ ਚੇਤਾਵਨੀ ਦੇਣਾ ਚਾਹੁੰਦਾ, ਜੇਕਰ ਉਹ ਕੋਈ ਇਸ ਤਰ੍ਹਾਂ ਦੀਆਂ ਅਣਸੁਖਾਵੀਆਂ ਘਟਨਾਵਾਂ ਕਰਨਗੇ ਤਾਂ ਉਹਨਾਂ ਦੇ ਨਾਲ ਇਸੇ ਤਰ੍ਹਾਂ ਨਜਿੱਠਿਆ ਜਾਊਗਾ, ਉਹ ਇਸ ਕੰਮ ਤੋਂ ਬਾਜ਼ ਆ ਜਾਣ, ਅਦਰਵਾਈਜ਼ ਪੁਲਿਸ ਦਾ ਜਿਹੜਾ ਇਹ ਉਹਨਾਂ ਦੇ ਖਿਲਾਫ ਪੂਰਾ ਸਖਤ ਰਵੱਈਆ ਰਹੂਗਾ।
ਇਹ ਸਰ, ਤੁਹਾਡੇ ਤੋਂ ਇਲਾਵਾ ਕਿਹੜੇ ਕਿਹੜੇ ਅਧਿਕਾਰੀ ਸ਼ਾਮਲ ਸਨ ਸੀਆਈ ਦੇ ਜਾਂ ਜਲਾਲਾਬਾਦ ਸਿਟੀ ਦੇ?
ਸੀਆਈ ਇੰਚਾਰਜ ਸੀਗੇ, ਨਾਲ ਉਹਨਾਂ ਦੇ ਜਿਹੜੇ ਮੁਲਾਜ਼ਮ ਸੀਗੇ ਸਾਰੇ ਉਹ ਹਾਜ਼ਰ ਸੀ।
ਸਿਟੀ ਦੇ
ਸਾਂਝਾ ਆਪਰੇਸ਼ਨ ਸੀ ਜੀ ਇਹ ਤੁਹਾਡਾ?
ਬਿਲਕੁਲ ਜੀ, ਬਿਲਕੁਲ ਸਾਂਝਾ।
ਜੀ। ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਦੀਆਂ, ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।
ਧੰਨਵਾਦ ਜੀ।
ਜਲਾਲਾਬਾਦ ਦੇ ਮੰਨੇ ਵਾਲਾ ਰੋਡ, ਡ੍ਰੀਮ ਵਿਲਾ ਪੈਲੇਸ ਦੇ ਬਿਲਕੁਲ ਆਪੋਜ਼ਿਟ ਮੰਨੇ ਵਾਲਾ ਰੋਡ ਤੇ ਐਨਕਾਊਂਟਰ ਕੀਤਾ ਗਿਆ ਇੱਕ ਸ਼ਖਸ ਦਾ, ਜਿਸ ਦੇ
ਜਿਹੜਾ ਇਹਨੇ ਫਾਇਰ ਕੀਤਾ, ਅਗਰਵਾਲ ਕਲੋਨੀ ਕੀਤਾ ਕਿ ਲੱਲਾ ਬਸਤੀ ਕੀਤਾ? ਬੰਦਾ ਵੈਸੇ ਅਗਰਵਾਲ ਕਲੋਨੀ ਦਾ।
ਇਹ ਤੁਸੀਂ ਵੇਖ ਸਕਦੇ ਜਿਹੜੇ ਮੰਨੇ ਵਾਲੇ ਰੋਡ ਤੇ ਇਸ ਟਾਈਮ ਤੇ ਜਿਹੜੀ ਗੋਲੀ ਚੱਲੀ, ਪੁਲਿਸ ਦੇ ਉੱਪਰ ਜਿਹੜੀ ਗੋਲੀ ਚੱਲੀ ਏ, ਇਹ ਤੁਹਾਨੂੰ ਇੱਕ ਪਿਸਤੌਲ ਪਿਆ ਹੈ, ਪਿਸਤੌਲ ਨਹੀਂ ਵਿਖਾਇਆ ਜੇ।
ਬਿਨਾਂ ਨੰਬਰੀ ਮੋਟਰਸਾਈਕਲ ਹੈ ਜਿਸ ਦੇ ਉੱਤੇ ਸ਼ਖਸ ਜਿਹੜਾ ਕਿ ਜਾ ਰਿਹਾ ਸੀ ਔਰ ਇਸ ਦੇ ਵੱਲੋਂ ਪੁਲਿਸ ਤੇ ਫਾਇਰ ਕੀਤੇ ਗਏ।
ਤੇ ਇਹ ਜਿਹੜੇ ਜਿਹੜੇ ਰੌਂਦ ਨੇ, ਇਹ ਮੌਕੇ ਤੇ ਜਿਹੜੇ ਆ ਰੌਂਦ ਪਏ ਨੇ ਉੱਤੇ ਜਿਹੜੇ ਨੇ ਉਹਨਾਂ ਦੇ ਪੁਲਿਸ ਦੇ ਉੱਤੇ ਤਿੰਨ ਫਾਇਰ ਉਹਦੇ ਗੋਡੇ ਤੇ ਲੱਗਿਆ, ਗੋਡੇ ਤੇ ਲੱਗਣ ਨਾਲ ਜਿਹੜਾ ਉਹ ਡਿੱਗ ਪਿਆ।
ਪਹਿਲਾਂ ਇਸ ਦੇ ਵੱਲੋਂ ਗੋਬਿੰਦ ਨਗਰੀ ਵਿਖੇ ਸਟਾਫ ਦੀ ਜਦ ਜਾਣਕਾਰੀ ਉਸ ਨੂੰ ਮਿਲਦੀ ਹੈ ਤਾਂ ਇਸ ਦਾ ਪਿੱਛਾ ਕੀਤਾ ਜਾਂਦਾ ਔਰ ਪਿੱਛਾ ਕਰਨ ਤੋਂ ਬਾਅਦ ਜਿਹੜਾ ਕੀ ਹੈ ਇਸ ਜਿਹੜਾ ਨੇ ਇਸ ਦਾ ਐਨਕਾਊਂਟਰ ਕੀਤਾ ਜਾਂਦਾ।
ਬਾਕੀ ਜਿਹੜਾ ਇਸ ਟਾਈਮ ਤੇ ਉਹਨੂੰ ਸਰਕਾਰੀ ਹਸਪੀਟਲ ਲੈ ਗਏ ਨੇ। ਸਾਡੇ ਨਾਲ ਡੀਐਸਪੀ ਜਤਿੰਦਰ ਸਿੰਘ ਜਾਣਕਾਰੀ ਦਿੰਦੇ ਹੋਏ ਦੱਸਿਆ ਵੀ ਬਾਕੀ ਉਹਦਾ ਰਿਮਾਂਡ ਲੈ ਕੇ ਅਸੀਂ ਕੋਈ ਨਾ ਕੋਈ ਜਿਹੜਾ ਹਾਸਲ ਕਰਾਂਗੇ।
ਇਸ ਦੇ ਵੱਲੋਂ ਪੁਲਿਸ ਦੇ ਉੱਤੇ ਪਹਿਲਾਂ ਤਿੰਨ ਫਾਇਰ ਕੀਤੇ ਜਾਂਦੇ ਨੇ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਪੰਜ ਫਾਇਰ ਕੀਤੇ ਜਾਂਦੇ, ਜਿਸ ਦੇ ਵਿੱਚੋਂ ਇੱਕ ਇਸ ਦੇ ਗੋਡੇ ਤੇ ਲੱਗਦੀ ਹੈ।
ਤੁਸੀਂ ਵੇਖ ਸਕਦੇ ਇਸ ਮੋਟਰਸਾਈਕਲ ਦੇ ਉੱਪਰ ਜਿਹੜਾ ਉਹਨੇ ਜਿਹੜੇ ਨੇ ਫਾਇਰ ਕੀਤੇ ਨੇ ਪੁਲਿਸ ਉੱਪਰ।
ਫਿਲਹਾਲ ਇਸ ਨੂੰ ਜਿਹੜਾ ਕਿ ਜਲਾਲਾਬਾਦ ਦੇ ਸਿਵਲ ਹਸਪਤਾਲ ਵਿੱਚ ਲਿਜਾਂਦਾ ਗਿਆ ਔਰ ਦੱਸ ਦਈਏ ਕਿ ਸੀਆਈਏ ਅਤੇ ਜਲਾਲਾਬਾਦ ਥਾਣਾ ਸਿਟੀ ਪੁਲਿਸ ਦੀ ਇਹ ਸਾਂਝੀ ਕਾਰਵਾਈ ਹੈ ਔਰ ਇਸ ਸਾਂਝੀ ਕਾਰਵਾਈ ਦੇ ਵਿੱਚ ਇੱਕ ਸ਼ਖਸ ਜਿਸ ਦੇ ਉੱਤੇ ਐਨਡੀਪੀਐਸ ਦੇ ਕਈ ਮਾਮਲੇ ਦਰਜ ਨੇ, ਜਿਸ ਦੇ ਉੱਤੇ ਜਿਹੜਾ ਕਿ ਲੜਾਈ ਝਗੜੇ ਦੇ ਕਈ ਮਾਮਲੇ ਦਰਜ ਨੇ।
ਸਾਰੀ ਜਿਹੜੀ ਦੱਸ ਦਈਏ ਕਿ ਸੀਆਈਏ ਸਟਾਫ ਤੇ ਜਲਾਲਾਬਾਦ ਪੁਲਿਸ ਦਾ ਜਿਹੜਾ ਇਹ ਸਾਂਝਾ ਆਪਰੇਸ਼ਨ ਸੀਗਾ, ਜਿਸ ਦੇ ਦੌਰਾਨ ਇੱਕ ਨੌਜਵਾਨ ਦਾ ਜਿਹੜਾ ਐਨਕਾਊਂਟਰ ਇੱਥੇ ਕੀਤਾ ਗਿਆ। ਫਿਲਹਾਲ ਉਸ ਨੌਜਵਾਨ ਦੀ ਲੱਤ ਦੇ ਉੱਪਰ ਗੋਲੀ ਲੱਗੀ ਹੈ ਤੇ ਜਿਸ ਤੋਂ ਬਾਅਦ ਦੇ ਵਿੱਚ ਉਸ ਨੌਜਵਾਨ ਨੂੰ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਭੇਜਿਆ ਗਿਆ ਤੇ ਹੁਣ
ਦੱਸਿਆ ਜਾ ਰਿਹਾ ਹੈ ਕਿ ਬਾਦਲ ਕੇ ਪਿੰਡ ਦਾ ਇਹ ਰਹਿਣ ਵਾਲਾ ਸ਼ਖਸ ਹੈ ਔਰ ਇਸ ਦੇ ਕੋਲੇ ਇਹ ਪਿਸਟਲ ਸੀਗਾ। ਹਾਲਾਂਕਿ ਇਹ ਲਾਇਸੈਂਸੀ ਹੈ ਜਾਂ ਨਜਾਇਜ਼ ਹੈ, ਇਸ ਦਾ ਬਾਅਦ ਚੋਂ ਪਤਾ ਲੱਗੇਗਾ, ਪੁਲਿਸ ਵੈਰੀਫਾਈ ਕਰੇਗੀ। ਲੇਕਿਨ ਇੰਨਾ ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਗੋਲੀ ਜਿਹੜੀ ਹੈ ਉਹ ਇਸ ਸ਼ਖਸ ਦੇ ਗੋਡੇ ਤੇ ਮਾਰੀ ਗਈ ਹੈ, ਜਿਸ ਤੋਂ ਬਾਅਦ ਇਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ।
ਜਿਹੜਾ ਬਹੁਤ ਜ਼ਰੂਰੀ ਸੀਗਾ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਵੱਡੀ ਜਿਹੜੀ ਕਾਰਵਾਈ ਹੈ ਬਿਲਕੁਲ ਜਲਾਲਾਬਾਦ ਹਲਕੇ ਦੀ ਜਿਹੜੀ ਵੱਡੀ ਕਾਰਵਾਈ ਹੈ, ਪੁਲਿਸ ਦੇ ਉੱਪਰ ਨੌਜਵਾਨ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਉਸ ਗੋਲੀਆਂ ਤੋਂ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਹੈ ਤੇ ਜਿਸ ਦੇ ਦੌਰਾਨ ਉਹ ਨੌਜਵਾਨ ਨੂੰ ਜਿਹੜਾ ਕਾਬੂ ਕਰ ਲਿਆ ਗਿਆ।
ਮੌਕੇ ਦੀਆਂ ਤਸਵੀਰਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ, ਜਿੰਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਦੇ ਅਧਿਕਾਰੀ ਮੌਜੂਦ ਨੇ, ਪੁਲਿਸ ਮੁਲਾਜ਼ਮ ਮੌਜੂਦ ਨੇ ਔਰ ਦੂਜੇ ਪਾਸੇ ਜੋ ਐਨਕਾਊਂਟਰ ਕੀਤਾ ਗਿਆ ਉਸ ਦੇ ਇਹ ਤਸਵੀਰਾਂ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਇਹ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਚੈਨਲ ਐਚ ਨਿਊਜ਼ ਚੌਵੀ ਤੋਂ ਜਲਾਲਾਬਾਦ ਦੀ ਹੁਣ ਤੱਕ ਦੀ ਜਿਹੜੀ ਇਹ ਵੱਡੀ ਕਾਰਵਾਈ ਹੈ।
ਤਾਂ ਜਲਾਲਾਬਾਦ ਦੇ ਮੰਨੇ ਵਾਲਾ ਰੋਡ ਤਾਂ ਬਾਹਰ ਜਦ ਨਿਕਲਦੇ ਆ ਸ਼ਹਿਰ ਤੋਂ, ਫਲਾਈਓਵਰ ਕ੍ਰਾਸ ਕਰਨ ਤੋਂ ਬਾਅਦ ਡਰੀਮ ਵਿਲਾ ਪੈਲਸ ਦੇ ਸਾਹਮਣੇ ਜਿਹੜੀ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਇਹ ਐਨਕਾਊਂਟਰ ਕੀਤਾ ਗਿਆ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੌਜੂਦ ਹੈ। ਗੱਲਬਾਤ ਵੀ ਕੀਤੀ ਹੈ ਕਿ ਆਖਰਕਾਰ ਕਾਰਨ ਕੀ ਸੀਗਾ ਜਿਹੜਾ ਨੌਜਵਾਨ ਦੇ ਵੱਲੋਂ ਪੁਲਿਸ ਦੇ ਉੱਪਰ ਗੋਲੀ ਚਲਾਈ ਗਈ ਹੈ।
ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਕੀ ਹੈ ਇਹ ਸ਼ਖਸ ਦੇ ਗੋਲੀ ਲੱਗਦੀ ਹੈ ਔਰ ਇਹ ਡਿੱਗ ਜਾਂਦਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ।
ਤਾਂ ਬਿਲਕੁਲ ਉਹਨਾਂ ਨੇ ਸਾਰੀ ਗੱਲਬਾਤ ਕੀਤੀ ਹੈ ਇਸ ਮੌਕੇ ਤਸਵੀਰਾਂ ਨੇ ਜਲਾਲਾਬਾਦ ਦੇ ਮੰਨੇ ਵਾਲਾ ਬਾਈਪਾਸ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਵੱਡੀ ਕਾਰਵਾਈ ਕੀਤੀ ਹੈ ਫਾਜ਼ਿਲਕਾ ਪੁਲਿਸ ਦੇ ਵੱਲੋਂ।
ਤਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ, ਜਲਾਲਾਬਾਦ ਦੇ ਵਿੱਚ ਪੁਲਿਸ ਅਤੇ ਸੀਆਈਏ ਦੇ ਵੱਲੋਂ ਸਾਂਝੇ ਤੌਰ ਤੇ ਇੱਕ ਐਨਕਾਊਂਟਰ ਕੀਤਾ ਗਿਆ, ਜਿਸ ਦੇ ਵਿੱਚ ਇੱਕ ਸ਼ਖਸ ਜਿਹੜਾ ਹੈਗਾ ਉਸ ਦੇ ਗੋਲੀ ਲੱਗਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਕਾਬੂ ਕਰ ਲਿਆ ਗਿਆ।
ਬਿਲਕੁਲ ਜਲਾਲਾਬਾਦ ਸਾਹਿਬ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਤੇ ਸੀਆਈਏ ਸਟਾਫ ਫਾਜ਼ਿਲਕਾ ਦੀ ਟੀਮ ਦੇ ਵੱਲੋਂ ਇਹ ਜਿਹੜੀ ਕਾਰਵਾਈ ਹੈ ਉਹ ਕੀਤੀ ਗਈ ਹੈ।
ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਤਾਂ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਉਹ ਪਿਸਟਲ ਹੈ ਜਿਸ ਦੇ ਰਾਹੀਂ ਉਸ ਨੌਜਵਾਨ ਨੇ ਜਿਹੜਾ ਫਾਇਰ ਕੀਤੇ ਸੀਗੇ।
ਦੱਸ ਦਈਏ ਕਿ ਬੀਤੇ ਦਿਨੀ ਵੀ ਫਾਜ਼ਿਲਕਾ ਪੁਲਿਸ ਤੇ ਅਬੋਹਰ ਸੀਆਈਏ ਦੇ ਵੱਲੋਂ ਇੱਕ ਐਨਕਾਊਂਟਰ ਲਾਧੂਕਾ ਸੇਮ ਨਾਲੇ ਤੇ ਕੀਤਾ ਗਿਆ ਸੀ।
ਆ ਦੋ ਜਿਹੜੇ ਖੋਲ ਨੇ, ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਉਸ ਦੇ ਵਿੱਚ ਵੀ ਇੱਕ ਸ਼ਖਸ ਜਿਹੜਾ ਹੈਗਾ ਉਸ ਦੇ ਕੋਲੋਂ ਕੁਝ ਹੈਰੋਇਨ ਬਰਾਮਦ ਹੋਈ ਸੀ, ਪਿਸਟਲ ਬਰਾਮਦ ਹੋਇਆ ਸੀ, ਉਹ ਵੀ ਮੋਟਰਸਾਈਕਲ ਤੇ ਸੀ।
ਜਿਹੜੇ ਆ ਦੋ ਖੋਲ ਨੇ ਗੋਲ ਚੱਕਰਾਂ ਦੇ ਵਿੱਚ ਇਹ ਜਿਹੜੇ ਰੌਂਦ ਫਾਇਰ ਕੀਤੇ ਗਏ ਸੀ। ਤਾਂ ਬਿਲਕੁਲ ਹੋਰ ਵੀ ਪੁਲਿਸ ਪ੍ਰਸ਼ਾਸਨ ਮੌਕੇ ਤੇ
ਤੇ ਅੱਜ ਫੇਰ ਇੱਕ ਹੋਰ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਜਾਂਦਾ,
ਤਸਵੀਰਾਂ, ਪੁਲਿਸ ਪਾਰਟੀ ਮੌਜੂਦਾ
ਪਹੁੰਚਿਆ, ਕਈ ਅਧਿਕਾਰੀ ਵੀ ਮੌਜੂਦ ਨੇ
ਜਿਸ ਦੇ ਵਿੱਚ
ਜਲਾਲਾਬਾਦ
ਪੁਲਿਸ
ਪਿੰਡ ਬਾਦਲ
ਦੇ
ਪ੍ਰਸ਼ਾਸਨ ਦੇ,
ਕਿਆਂ ਦਾ ਇੱਕ ਜਿਹੜਾ
ਡੀਐਸਪੀ ਤੇ
ਤੇ ਗੱਲਬਾਤ ਵੀ ਤੁਹਾਡੀ ਕਰਵਾਈ ਹੈ।
ਸ਼ਖਸ ਹੈ ਉਹ ਹੁੰਦਾ ਹੈ ਅਤੇ ਉਸ ਨੂੰ ਜਿਹੜਾ ਕੀ ਹੈ ਪੁਲਿਸ ਦੇ ਵੱਲੋਂ ਫਿਲਹਾਲ ਕਾਬੂ ਕਰ ਲਿਆ ਗਿਆ। ਪੁਲਿਸ ਦੇ ਉੱਤੇ ਉਸਨੇ ਤਿੰਨ ਫਾਇਰ ਕੀਤੇ ਔਰ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜਾ ਕੀ ਹੈ ਉਸ ਨੂੰ ਕਾਬੂ ਕਰ ਲਿਆ ਗਿਆ।
ਚਲਾਇਆ ਗਿਆ ਸੀ ਪਿੰਡ ਬਾਦਲ ਕੇ ਦਾ ਉਹ ਜਿਹੜਾ ਮੁਲਜ਼ਮ ਆ ਉਹ ਦੱਸਿਆ ਜਾ।
ਤਸਵੀਰਾਂ ਜਿਹੜੀਆਂ ਹੈਗੀਆਂ ਇਸ ਸਮੇਂ ਦੀਆਂ। ਤਾਂ ਤਸਵੀਰਾਂ।